ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿਸਾਨੀ ਸੰਘਰਸ਼ ਨੂੰ ਲੈ ਕੇ ਜਿੱਥੇ ਕਿ ਪੂਰੇ ਪੰਜਾਬ ਦੇ, ਜਿੱਥੇ ਕਿ ਪੂਰੇ ਵਿਦੇਸ਼, ਦੇਸ਼ ਸਾਰੇ ਹਮਾਇਤ ਕਰਦੇ, ਇਸ ਵਕਤ ਪਿੰਡ ਮੁੱਧਾਂ ਵਿਖੇ ਜੋ ਕਿ ਇੱਕ ਕਾਫਲਾ ਜਾ ਰਿਹਾ, ਸਾਡੇ ਨਾਲ ਮੌਜੂਦ ਹੈ ਹਲਕਾ ਦੇ ਇੰਚਾਰਜ ਹਰਕਮਲ ਸਿੰਘ ਜੀ ਮੁੱਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮੁੱਧਾ ਨਗਰ ਦੀਆਂ ਕਿਸਾਨ ਵੀਰ, ਮਜ਼ਦੂਰ ਵੀਰ ਇਕੱਤਰ ਹੋ ਕੇ ਸਾਰਿਆਂ ਨੇ ਜੋ ਕਿ ਮੋਦੀ ਸਰਕਾਰ ਦੇ ਖਿਲਾਫ, ਭਾਜਪਾ ਸਰਕਾਰ ਦੇ ਖਿਲਾਫ ਸਾਡੇ ਦਿੱਲੀ ਵਿੱਚ ਸਾਡੀਆਂ ਮਾਈਆਂ, ਬੀਬੀਆਂ, ਭਰਾ, ਸਾਰੇ ਭਾਰਤ ਦੇ ਲੋਕ ਜਿਹੜੇ ਆ ਅੱਜ ਰੋਸ ਵਿੱਚ ਬੈਠੇ ਆ, ਉਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਣ ਲਈ ਸਾਡੇ ਪਿੰਡ ਮੁੱਧਾਂ ਤੋਂ ਅੱਜ ਜਥਾ ਚੱਲਿਆ। ਸੋ ਸਾਰੇ ਨੌਜਵਾਨ ਉਹਨਾਂ ਆਪਣੇ ਭਰਾਵਾਂ ਦੀ ਮਗਰ ਉਹਨਾਂ ਨੂੰ ਉਸ ਰੋਸ ਮੁਜ਼ਾਹਰੇ ਨੂੰ ਹੋਰ ਹੁਲਾਰਾ ਦੇਣ ਲਈ, ਉਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਣ ਲਈ ਆਪਣੇ ਵੱਲੋਂ ਉਸ ਰੋਸ ਮਾਰਚ ਦੇ ਵਿੱਚ ਜਾ ਰਹੇ ਆ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਸਾਡੇ ਸਾਰੇ ਜਿਹੜੇ ਬਾਹਰ NRI ਵੀਰ ਬੈਠੇ, ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਕਿ ਇਸ ਮੋਰਚੇ ਦੇ ਵਿੱਚ ਆਪਣਾ ਵੱਧ ਤੋਂ ਵੱਧ ਸਹਿਯੋਗ ਪਾਈਏ, ਇਸ ਮੋਰਚੇ ਨੂੰ ਸਫਲ ਕਰਨ ਲਈ ਪੂਰਾ ਸਹਿਯੋਗ ਦਈਏ। NRI ਵੀਰਾਂ ਦਾ, ਨੌਜਵਾਨ ਵੀਰਾਂ ਦਾ ਇਹਦੇ ਵਿੱਚ ਬਹੁਤ ਹੀ ਵੱਡੀ ਸ਼ਮੂਲੀਅਤ ਹੋਣੀ ਚਾਹੀਦੀ ਆ, ਤਾਂ ਹੀ ਅਸੀਂ ਆਪਣੀ ਜਿੱਤ ਪ੍ਰਾਪਤ ਕਰਾਂਗੇ। ਇਸ ਮੋਦੀ ਸਰਕਾਰ ਦਾ ਜਿਹੜਾ ਹੰਕਾਰ ਆ, ਉਹ ਅਸੀਂ ਭੰਨਣਾ ਆ, ਕਿਉਂਕਿ ਸਰਕਾਰ ਜਿਹੜੀ ਆ ਉਹ ਅੰਨ੍ਹੀ ਤੇ ਬੋਲੀ ਹੋ ਚੁੱਕੀ ਆ, ਜਿਹਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਪੰਜਾਬੀ ਆ ਜਾਂ ਭਾਰਤ ਵਾਸੀ ਜਿੰਨੇ ਵੀ ਸਾਡੇ ਨਾਲ ਦੁੱਖ ਦਰਦ ਸਮਝਣ ਵਾਲੇ ਕਿਸਾਨ ਆ, ਵੀਰ ਆ, ਉਹ ਇਹਨੂੰ ਲਫਾਉਣਾ ਜਾਣਦੇ ਆ। ਇਹਨੂੰ ਇਸ ਗੱਲ ਲਈ, ਇਸ ਜਿਹੜੀ ਆ ਮਨਾਉਣ ਲਈ ਅਸੀਂ ਆਪਣੇ ਵੀਰਾਂ ਦਾ ਸਾਥ ਦੇਣ ਜਾ ਰਹੇ। ਇੰਨਾ ਹੀ ਕਹਿੰਦਾ ਹੋਇਆ ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਕਿਸਾਨ ਵੀਰਾਂ ਦਾ, ਬਾਹਰ ਬੈਠੇ ਪੰਜਾਬੀ ਨੌਜਵਾਨ ਵੀਰਾਂ ਦਾ, ਜਿਹੜੇ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਸੀ ਹਰਕਮਲ ਸਿੰਘ ਜੀ ਮੁੱਧ, ਹਲਕਾ ਇੰਚਾਰਜ ਨਕੋਦਰ ਦੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਦਿੱਲੀ ਦੇ ਚਾਰ ਚੁਫੇਰੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ, ਇਹ 'ਚ ਹਰ ਵਰਗ ਨੇ, ਹਰ ਧਰਮ ਨੇ, ਹਰ ਕਿੱਤੇ ਵਾਲੇ ਨੇ ਹਿੱਸਾ ਪਾਇਆ। ਇਸ ਪਿੰਡ ਨਗਰ ਮੁੱਧਾਂ ਵਿੱਚੋਂ ਅੱਜ ਨੌਜਵਾਨਾਂ ਦਾ ਕਾਫਲਾ ਇਹ ਵੀ ਉੱਥੇ ਜਾ ਰਿਹਾ, ਉਹਨਾਂ ਨੂੰ ਹੋਰ ਹੁਲਾਰਾ ਦੇਣ ਵਾਸਤੇ, ਹੋਰ ਤਕੜਾ ਕਰਨ ਵਾਸਤੇ ਇਹ ਤੀਜਾ ਕਾਫਲਾ ਜਾ ਰਿਹਾ ਪਿੰਡ ਮੁੱਧਾਂ ਵਿੱਚੋਂ। ਇਸ ਅਸੀਂ ਪਿੰਡ ਦੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮਿਹਰਬਾਨੀ ਜਿਨ੍ਹਾਂ ਨੇ ਇੰਨੇ ਉਦਮ ਦੇ ਨਾਲ, ਰਾਸ਼ਨ ਪਾਣੀ ਦੇ ਨਾਲ ਅੱਜ ਕਾਫਲਾ ਉੱਥੇ ਲਿਜਾ ਰਹੇ ਆ। ਇਹ ਨੌਜਵਾਨਾਂ ਦੇ ਵਾਹਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹਨਾਂ ਦੀ ਬਦੌਲਤ, ਇਹਨਾਂ ਦੇ ਜੋਸ਼ ਦੇ ਮੁਤਾਬਕ ਅਸੀਂ ਦਿੱਲੀ ਅੱਜ ਪਹੁੰਚੇ ਹਾਂ। ਦਿੱਲੀ ਨੂੰ ਚਾਰ ਚੁਫੇਰਿਓਂ ਘੇਰ ਕੇ ਬੈਠੇ ਹਾਂ। ਇਸ ਕਰਕੇ ਵਾਹਿਗੁਰੂ ਇਸ ਸੰਗਤ ਦੇ, ਨੌਜਵਾਨਾਂ ਦੇ, ਹੋਰ ਸੰਗਤ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੇ ਪਿੰਡਾਂ ਵਿੱਚੋਂ ਹਾਲੇ ਵੀ ਸੰਗਤ ਨਹੀਂ ਗਈ, ਅਸੀਂ ਉਹਨਾਂ ਨੂੰ ਵੀ ਪੁਰਜ਼ੋਰ ਅਪੀਲ ਕਰਦੇ ਹਾਂ, ਇਹ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਇਹ ਸੰਘਰਸ਼ ਨਾ ਪੰਜਾਬੀਆਂ ਦਾ, ਨਾ ਇਕੱਲੇ ਕਿਸਾਨਾਂ ਦਾ, ਇਹ ਸਾਰੇ ਵਰਲਡ ਦਾ ਹੋ ਗਿਆ ਵਾ। ਹਿੰਦੁਸਤਾਨ ਦੇ, ਭਾਰਤ ਦੇ, ਇੰਡੀਆ ਦੇ ਹਰ ਸੂਬੇ ਵਿੱਚ ਉੱਥੇ ਕਿਸਾਨ, ਨੌਜਵਾਨ, ਬੀਬੀਆਂ, ਮਾਤਾਵਾਂ, ਭੈਣਾਂ ਪਹੁੰਚੀਆਂ ਤੇ NRI ਭਰਾਵਾਂ ਦਾ ਵੀ ਬਹੁਤ ਸਹਿਯੋਗ ਆ। ਇਸ ਕਰਕੇ ਅਸੀਂ ਨੌਜਵਾਨਾਂ ਨੂੰ ਤਕੜੇ ਹੋ ਕੇ ਬੇਨਤੀ ਕਰਦੇ ਹਾਂ, ਇਹਨਾਂ ਕਹਿੰਦੇ ਤਕੜੇ ਹੋਵੋ, ਜੋਸ਼ ਨਾਲ ਪੰਜਾਬ ਚੋਂ ਸੰਗਤ ਲੈ ਕੇ, ਜਿੱਦਾਂ ਪਿੰਡ ਮੁੱਧਾਂ ਵਿੱਚੋਂ ਅੱਜ ਤੀਜਾ ਕਾਫਲਾ ਉੱਥੇ ਨੂੰ ਰਵਾਨਾ ਹੋ ਰਿਹਾ ਵਾ। ਇਸ ਕਰਕੇ ਹੋਰ ਵੀ ਪਿੰਡਾਂ ਨੂੰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸੰਗਤ ਲੈ ਕੇ ਦਿੱਲੀ ਪਹੁੰਚੋ। ਉੱਥੇ ਮੋਦੀ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੇ ਪੰਜਾਬੀ ਇਸ ਸੰਘਰਸ਼ ਦੇ ਮੋਹਰੀ ਆ, ਇਹ ਤੇਰੀ ਧੌਣ ਨੀਵੀਂ ਕਰਕੇ ਇਹ ਤਿੰਨੇ ਜਿਹੜੇ ਕਾਨੂੰਨ ਆ ਰੱਦ ਵਾ, ਬਿੱਲ ਤਾਂ ਪਾਸ ਕੀਤੇ ਕਾਲੇ ਕਾਨੂੰਨ, ਇਹਨਾਂ ਨੂੰ ਰੱਦ ਕਰਾਉਣਗੇ ਔਰ ਜਿਹੜਾ ਪ੍ਰਣਾਲੀ ਵਾਲਾ ਕਰੋੜ ਰੁਪਈਏ ਵਾਲਾ ਉਹ ਵੀ ਕੈਂਸਲ ਕਰਾਉਣਗੇ, ਜਿਹੜਾ 2020 ਬਿਜਲੀ ਵਾਲਾ ਉਹਨੂੰ ਵੀ ਕੈਂਸਲ ਕਰਾਉਣਗੇ। ਤੇ ਇਸ ਕਰਕੇ ਮੁੱਧਾਂ ਦੀ ਸੰਗਤ ਦੇ ਅਸੀਂ ਬਹੁਤ ਬਹੁਤ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਪਿੰਡ ਮੁੱਧਾਂ ਤੋਂ ਵੀ ਇੱਕ ਕਾਫਲਾ ਜਾ ਰਿਹਾ ਹੈ, ਹੋਰ ਵੀ ਕਾਫਲੇ ਜਾਂਦੇ ਆ। ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਵਾਂਗੇ। ਮੇਰੇ ਨਾਲ ਸਹਿਯੋਗੀ ਹਰਪਾਲ ਦੇ ਨਾਲ।
ਭੁੱਲਾਂ ਚੁੱਕਾਂ ਮਾਫ, ਕਿਰਪਾ ਕਰੋ, ਆਗਿਆ ਬਖਸ਼ਿਸ਼ ਕਰੋ, ਸਹੀ ਪਿਆਰੇ ਮੇਲੋ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।